ਅਟਾਰੀ-ਵਾਹਗਾ ਬਾਰਡਰ, ਇੱਕ ਸਮਾਂ ਸੀ ਜਦੋਂ ਇੱਥੇ ਹਰ ਰੋਜ਼ ਟਰੱਕਾਂ ਦੀ ਇੱਕ ਲੰਬੀ ਕਤਾਰ ਲੱਗੀ ਹੁੰਦੀ ਸੀ। ਦੋਵੇਂ ਪਾਸਿਆਂ ਦੇ ਵਪਾਰੀ ਇੱਕ ਦੂਜੇ ਦੇ ਨਾਲ ਹੱਥ ਮਿਲਾਉਂਦੇ ਸਨ, ਹਾਸਾ ਸਾਂਝਾ ਕਰਦੇ ਸਨ ਤੇ ਚਾਹ ਦੇ ਕੱਪ ਦੇ ਨਾਲ ਗੱਲਾਂ ਵੀ ਘੁੰਮਦੀਆਂ ਸਨ। ਗੱਲਾਂ ਸਿਰਫ ਮਾਲ ਦੀਆਂ ਨਹੀਂ ਹੁੰਦੀਆਂ ਸੀ, ਸਾਂਝ ਦੀਆਂ ਵੀ ਸੀ। ਪਰ ਫਿਰ ਆਈ ਚੁੱਪੀ। ਬਾਰਡਰ ਬੰਦ ਹੋਇਆ ਤੇ ਸਿਰਫ ਲਾਈਨਾਂ ਹੀ ਨਹੀਂ, ਉਮੀਦਾਂ ਵੀ ਠਹਿਰ ਗਈਆਂ। ਹੁਣ ਲੱਗਦਾ ਹੈ ਕਿ ਉਹ ਚੁੱਪੀ ਮੁੜ ਟੁੱਟ ਸਕਦੀ ਹੈ। ਇੱਕ ਉਮੀਦ ਦੀ ਚਿੰਗਾਰੀ ਮੁੜ ਭੜਕ ਗਈ ਹੈ। ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ ਆਮਿਰ ਖਾਨ ਮੁਤਕੀ ਦੀ ਨਵੀਂ ਦਿੱਲੀ ਦੇ ਵਿੱਚ ਹੋਈ ਮੀਟਿੰਗ ਨੇ ਦੁਨੀਆ ਭਰ ਦੀਆਂ ਨਿਗਾਹਾਂ ਖਿੱਚ ਲਈਆਂ ਹਨ, ਕਿਉਂਕਿ ਇਹ ਮੀਟਿੰਗ ਸਿਰਫ ਇੱਕ ਮੀਟਿੰਗ ਨਹੀਂ ਹੈ, ਇਹ ਉਮੀਦ ਦਾ ਦਰਵਾਜ਼ਾ ਖੋਲ੍ਹਣ ਵਾਲੀ ਇੱਕ ਚਾਬੀ ਹੋ ਸਕਦੀ ਹੈ। ਵਪਾਰੀਆਂ ਦੀਆਂ ਅੱਖਾਂ ਦੇ ਵਿੱਚ ਇੱਕ ਵਾਰੀ ਫੇਰ ਚਮਕ ਆ ਗਈ ਹੈ। ਉਹ ਕਹਿ ਰਹੇ ਹਨ, ਜੇਕਰ ਵਪਾਰ ਮੁੜ ਸ਼ੁਰੂ ਹੋ ਗਿਆ ਤਾਂ ਅਟਾਰੀ-ਵਾਹਗਾ ਤੇ ਇੱਕ ਵਾਰੀ ਫੇਰ ਉਹੀ ਰੌਣਕ ਹੋਏਗੀ, ਉਹੀ ਜ਼ਿੰਦਗੀ ਵਾਪਸ ਆਏਗੀ। ਡਰਾਈ ਫਰੂਟਸ ਤੋਂ ਲੈ ਕੇ ਮਸਾਲਿਆਂ ਤੱਕ ਹਰ ਚੀਜ਼ ਦੀਆਂ ਕੀਮਤਾਂ ਮੁੜ ਨੀਵੀਆਂ ਹੋ ਸਕਦੀਆਂ ਹਨ। ਉਹ ਮਸਾਲੇ ਜਿਨ੍ਹਾਂ ਦੀ ਖੁਸ਼ਬੂ ਸਾਡੇ ਘਰਾਂ ਤੱਕ ਪਹੁੰਚਦੀ ਸੀ, ਉਹ ਮੁੜ ਅਟਾਰੀ ਦੀ ਮਿੱਟੀ ਦੇ ਰਾਹੀਂ ਆ ਸਕਦੇ ਹਨ ਵਾਪਸ। ਤੁਹਾਨੂੰ ਦੱਸ ਦਈਏ, ਪਰ ਇਹ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਇਹ ਵਪਾਰ ਸਿਰਫ ਪੈਸੇ ਦੀ ਗੱਲ ਨਹੀਂ, ਇਹ ਭਰੋਸੇ ਦੀ ਗੱਲ ਹੈ। ਭਰੋਸਾ ਜੋ ਸਾਲਾਂ ਤੋਂ ਟੁੱਟਦਾ ਤੇ ਜੁੜਦਾ ਆ ਰਿਹਾ ਹੈ। 23 ਅਪ੍ਰੈਲ ਦੇ ਹਮਲੇ ਤੋਂ ਬਾਅਦ ਜਦੋਂ ਕੈਬਨਿਟ ਕਮੇਟੀ ਆਫ ਸਿਕਿਉਰਿਟੀ ਨੇ ICP ਬੰਦ ਕਰਨ ਦਾ ਫੈਸਲਾ ਲਿਆ ਸੀ, ਤਾਂ ਸਿਰਫ ਇੱਕ ਚੈੱਕ ਪੋਸਟ ਨਹੀਂ ਬੰਦ ਹੋਇਆ ਸੀ, ਸਗੋਂ ਲੱਖਾਂ ਦਰਵਾਜ਼ੇ ਬੰਦ ਹੋ ਗਏ ਸਨ। 3886 ਕਰੋੜ ਦਾ ਸਾਲਾਨਾ ਵਪਾਰ ਰੁਕ ਗਿਆ। ਭਾਰਤ ਦੇ ਬਾਜ਼ਾਰਾਂ 'ਚ ਅਫਗਾਨ ਉਤਪਾਦਾਂ ਦੀ ਘਾਟ ਪੈ ਗਈ। ਨਾਲ ਹੀ ਡਰਾਈ ਫਰੂਟ, ਕੇਸਰ ਤੇ ਮਸਾਲਿਆਂ ਦੀ ਕੀਮਤਾਂ ਆਸਮਾਨ ਛੂਹਣ ਲੱਗ ਗਈਆਂ। ਤਿਉਹਾਰਾਂ ਦਾ ਮੌਸਮ ਆਇਆ ਤਾਂ ਲੋਕਾਂ ਨੇ ਸਵਾਲ ਉਠਾਏ ਕਿ ਅਸੀਂ ਫੇਰ ਉਹੀ ਸਵਾਦ ਚੱਖ ਸਕਾਂਗੇ? ਕੀ ਉਹੀ ਖੁਸ਼ੀਆਂ ਮੁੜ ਵਾਪਸ ਆਉਣਗੀਆਂ? ਮੁਤਕੀ ਨੇ ਭਾਰਤ ਨੂੰ ਭਰੋਸਾ ਦਿੱਤਾ ਹੈ ਕਿ ਅਫਗਾਨਿਸਤਾਨ ਹੁਣ ਭਾਰਤ ਵਿਰੋਧੀ ਤੱਤਾਂ ਤੋਂ ਮੁਕਤ ਹੈ। ਉਸਨੇ ਕਿਹਾ, "ਸਾਨੂੰ ਵਪਾਰ ਚਾਹੀਦਾ ਹੈ, ਟਕਰਾਵ ਨਹੀਂ। ਸਾਨੂੰ ਰਿਸ਼ਤੇ ਚਾਹੀਦੇ ਹਨ, ਰੁਕਾਵਟਾਂ ਨਹੀਂ।" ਜੇ ਇਹ ਗੱਲ ਸੱਚੀ ਹੋਵੇ ਤਾਂ ਸੋਚੋ, ਅਟਾਰੀ ਮੁੜ ਖੁੱਲ੍ਹਣ ਦਾ ਕੀ ਅਰਥ ਹੋਏਗਾ। ਪੰਜਾਬ ਦੀ ਮਿੱਟੀ ਤੇ ਫੇਰ ਉਹ ਗੱਡੀਆਂ ਦੌੜਨਗੀਆਂ ਜਿਨ੍ਹਾਂ ਦੇ ਟਰੱਕ ਤੇ ਲਿਖਿਆ ਹੁੰਦਾ ਹੈ, "ਇੱਕ ਰਾਹ ਸਾਂਝਾ, ਦੋ ਮਾਲਕਾਂ ਦੇ ਸੁਪਨੇ।" ਇਸ ਨੂੰ ਲੈ ਕੇ ਅਟਾਰੀ ਦੇ ਵਪਾਰੀ ਦੱਸਦੇ ਹਨ, ਹਰ ਰੋਜ਼ ਜਦ ਉਹ ਬਾਰਡਰ ਦੇ ਨੇੜੇ ਲੰਘਦੇ ਹਨ, ਉਹ ਚੌਂਕੀ ਤੇ ਖੜੇ ਸਿਪਾਹੀਆਂ ਨਾਲ ਉਹ ਇੱਕੋ ਹੀ ਗੱਲ ਪੁੱਛਦੇ ਹਨ, "ਸਾਹਿਬ, ਕਦ ਖੁੱਲ੍ਹੇਗਾ ਬਾਰਡਰ?" ਅਤੇ ਸਿਪਾਹੀ ਹਮੇਸ਼ਾ ਕਹਿੰਦਾ ਹੈ, "ਜਦੋਂ ਉੱਪਰੋਂ ਆਦੇਸ਼ ਆਏਗਾ।" ਪਰ ਹੁਣ ਸ਼ਾਇਦ ਉਹ ਆਦੇਸ਼ ਦੂਰ ਨਹੀਂ ਹੈ। ਇਹ ਬਾਰਡਰ ਸਿਰਫ ਲੋਹੇ ਦੀਆਂ ਸਲਾਖਾਂ ਨਹੀਂ ਹਨ, ਇਹ ਦਿਲਾਂ ਦੀਆਂ ਦੂਰੀਆਂ ਹਨ। ਜੇਕਰ ਇਹ ਖੁੱਲ੍ਹਦਾ ਹੈ ਤਾਂ ਸਿਰਫ ਵਪਾਰ ਨਹੀਂ, ਵਿਸ਼ਵਾਸ ਵੀ ਮੁੜ ਆਏਗਾ। ਸਵਾਲ ਇਹ ਨਹੀਂ ਹੈ ਕਿ ਅਟਾਰੀ-ਵਾਹਗਾ ਬਾਰਡਰ ਖੁੱਲ੍ਹੇਗਾ ਜਾਂ ਨਹੀਂ, ਸਵਾਲ ਇਹ ਹੈ ਕਿ ਦੋਨੇ ਪਾਸੇ ਦੇਸ਼ ਉਸ ਹਿੰਮਤ ਨੂੰ ਜਗਾ ਸਕਣਗੇ ਜੋ ਬਾਰਡਰਾਂ ਤੋਂ ਪਰੇ ਹੋ ਜਾਂਦੀ ਹੈ। ਕੀ ਰਾਜਨੀਤੀ ਤੋਂ ਉੱਪਰ ਮਨੁੱਖਤਾ ਦੀ ਗੱਲ ਹੋ ਸਕੇਗੀ?
ਅਸੀਂ ਉਡੀਕ ਕਰਾਂਗੇ ਉਸ ਦਿਨ ਦੀ ਜਦੋਂ ਅਟਾਰੀ ਦੀ ਮਿੱਟੀ 'ਚ ਮੁੜ ਚੱਲੇਗਾ ਵਪਾਰ ਦਾ ਪਹੀਆ ਤੇ ਹਰ ਟਰੱਕ ਦੇ ਪਿੱਛੇ ਲਿਖਿਆ ਹੋਏਗਾ, ਇਹ ਸਫ਼ਰ ਸਿਰਫ ਮਾਲ ਦਾ ਨਹੀਂ ਹੈ, ਭਰੋਸੇ ਦਾ ਹੈ। ਇਸ ਖਬਰ ਨੂੰ ਲੈ ਕੇ ਤੁਸੀਂ ਆਪਣੀ ਟਿੱਪਣੀ ਕਮੈਂਟਾਂ ਦੇ ਰਾਹੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਬਣੇ ਰਹੋ PunjabNOW TV ਦੇ ਨਾਲ।